ਮੈਂ ਘਰੋਂ ਬਾਹਰ ਅਸੀਂ ਹੋ ਗਏ ਹੁਣ। ਚਾਰ ਕੁੜੀਆਂ ਵਾ ਤੇ ਇੱਕ ਬੇਟਾ ਵਾ।
ਛੋਟੇ ਛੋਟੇ ਬੱਚੇ?
ਹਾਂਜੀ।
ਤਿੰਨ ਟਰੈਕਟਰ ਲਿਆਣ ਕੇ ਇਹਨਾਂ ਨੇ ਵਿੱਚ ਵਾਹ ਲਏ ਆ ਤੇ ਇਹਨਾਂ ਨੇ
ਘਰ ਵਾਲਾ ਸੀਰ ਕਰਦਾ ਤੇ ਮੈਂ ਇਦਾਂ ਘਰਾਂ 'ਚ। ਹਾਂਜੀ। ਹਾਂਜੀ।
ਗੁਜ਼ਾਰਾ ਹੋ ਜਾਂਦਾ ਜੀ?
ਹਾਂਜੀ, ਹੋ ਜਾਂਦਾ ਜਿੱਦਾਂ।
ਪਰ ਹੁਣ ਛੱਤ ਖੋਹ ਲਈ ਹੈ।
ਹਾਂਜੀ, ਹੁਣ ਘਰ ਜਦੋਂ ਚੱਲ ਗਿਆ ਤੇ ਹੁਣ ਫਿਰ, ਹਾਂਜੀ, ਸੜਕ ਤੇ ਹੀ ਆ ਇੱਕ ਹਿਸਾਬ ਦੇ। ਹਾਂਜੀ, ਕਹਿੰਦੇ ਸਾਡੀ ਪੈਲੀ 'ਚ ਕਦੀ ਕਹਿੰਦੇ ਪਾਣੀ ਨਾ ਜਾਵੇ ਤੇ ਦਵਾ ਦਵ ਸਮਾਨ ਚੱਕ ਲਓ। ਮੱਟੂ ਨੇ ਤਾਂ ਸਾਨੂੰ ਜ਼ਿਆਦਾ ਦੁਖੀ ਕੀਤਾ ਹੈ ਇਹਨੂੰ। ਹਾਂਜੀ। ਤੇ ਕਮਰੇ ਵੀ ਕਹਿੰਦੇ ਆਪਦੇ ਢਾਹ ਲਓ।
ਕੱਲ੍ਹ ਇਹਨਾਂ ਚੁੱਕ ਚੁੱਕ ਸਮਾਨ ਇੱਥੇ ਮਾਰਿਆ, ਕਿਤੇ ਕੋਈ ਹਾਲ ਨਹੀਂ, ਤੇ ਮੈਂ ਇਕੱਲੀ ਘਰੇ ਹਾਂ, ਮੈਂ ਕੁਝ ਕਰ ਨਹੀਂ ਸੀ ਸਕਦੀ।
ਇਹੋ ਹੀ ਕਹਿੰਦੇ ਵੀ ਸਾਨੂੰ ਮਦਦ ਦੇਣ ਭੈਣ ਭਰਾ।
ਜਿੱਥੇ ਇੱਕ ਪਾਸੇ ਛੋਟੇ ਜਿਹੇ ਬੱਚੇ ਦੀ ਲੋਕ ਮਦਦ ਕਰ ਰਹੇ, ਦੂਜੇ ਪਾਸੇ ਆਹ ਅਨਿਆਂ ਹੋ ਰਿਹਾ, ਤਸ਼ੱਦਦ ਹੋ ਰਹੀ ਹੈ। ਆਸ ਹੈਗੀ ਲੋਕਾਂ ਤੋਂ, ਵੇਖਣ ਵਾਲੇ ਲੋਕਾਂ ਤੋਂ ਮਦਦ ਕਰਨਗੇ?
ਹਾਂਜੀ, ਹੈਗੀ।
ਛੋਟੇ ਛੋਟੇ ਬੱਚੇ ਆ, ਸਿਆਲ ਆਉਣ ਵਾਲਾ, ਕਿੰਨਾ ਔਖਾ ਹੋਊਗਾ।
ਮੈਂ ਕਿੱਥੇ ਵੜਾਂ?
ਹਾਂਜੀ, ਹੈਗਾ ਯਕੀਨ ਭੈਣ ਭਰਾਵਾਂ ਦਾ।
ਤਸਵੀਰਾਂ ਕਾਲੇ ਕੇ ਹਥਾੜ ਪਿੰਡ ਦੀਆਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਬਲਾਕ ਫਿਰੋਜ਼ਪੁਰ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਕਿ ਆਮ ਤੌਰ ਤੇ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਕਿ ਜਿਹੜਾ ਰਾਜਨੀਤੀ ਹੈ ਜਾਂ ਵੋਟ ਸਿਸਟਮ ਹੈਗਾ ਸਾਡਾ, ਉਹਦੇ ਨਾਲ ਸਾਡਾ ਭਲਾ ਨਹੀਂ ਹੋ ਸਕਦਾ। ਲੇਕਿਨ ਇੱਥੇ ਜਿਹੜਾ ਅਸੀਂ ਪਿੰਡ ਇਸ ਪਹੁੰਚੇ ਹੋਏ ਹਾਂ, ਇੱਥੇ ਉਸ ਗੱਲ ਦੀ ਉਦਾਹਰਨ ਜਿਹੜੀ ਪਰਪੱਕ ਸਾਨੂੰ ਦਿਸਦੀ ਹੈਗੀ ਕਿ ਵੋਟਾਂ ਦੇ ਵਿੱਚ, ਪਿੰਡ ਦੇ ਜਿਹੜੀ ਸਰਪੰਚੀ ਇਲੈਕਸ਼ਨਾਂ ਦੇ ਵਿੱਚ ਜਿਹੜਾ ਇੱਥੇ ਇੱਕ ਗਰੀਬ ਪਰਿਵਾਰ ਦੇ ਨਾਲ ਧੱਕਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਇੱਥੇ ਇੱਕ ਆਪਸੀ ਰੰਜਿਸ਼ ਦੇ ਕਾਰਨ ਆ ਜਿਹੜਾ ਇੱਕ ਪਿੰਡ ਦੇ ਵਿੱਚ ਦੋ ਧੜਿਆਂ ਵੱਲੋਂ ਇੱਕ ਜਿਹੜਾ ਪਰਿਵਾਰ, ਗਰੀਬ ਪਰਿਵਾਰ ਨੂੰ ਜਿਹੜਾ ਦਾਨ ਕੀਤਾ ਹੋਇਆ, ਜਿਹੜੀ ਜਗ੍ਹਾ ਸੀਗੀ ਜਿੱਥੇ ਆਹ ਕਮਰੇ ਤੁਸੀਂ ਤਸਵੀਰਾਂ ਦੇਖ ਸਕਦੇ, ਇਸ ਪਰਿਵਾਰ ਨੂੰ ਕਰੀਬ 3-4 ਮਰਲੇ ਥਾਂ, 5 ਮਰਲੇ ਥਾਂ ਅੰਦਾਜ਼ਨ ਹੈਗਾ। ਇੱਕ ਗਰੀਬ ਪਰਿਵਾਰ ਨੂੰ ਇੱਥੇ ਰਹਿਣ ਵਾਸਤੇ ਜਗ੍ਹਾ ਦਿੱਤੀ ਗਈ ਸੀਗੀ, ਲੇਕਿਨ ਵੋਟਾਂ ਦੇ ਚੱਕਰ ਦੇ ਵਿੱਚ, ਇਸ ਇਲੈਕਸ਼ਨ, ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ, ਵੋਟਾਂ ਦੇ ਵਿੱਚ ਇਸ ਪਰਿਵਾਰ ਦੇ ਨਾਲ, ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਪਰਿਵਾਰ ਦੇ ਨਾਲ ਧੱਕਾ ਹੋਇਆ ਹੈਗਾ, ਕਿਉਂਕਿ ਪਰਿਵਾਰ ਮਿਹਨਤ ਮਜ਼ਦੂਰੀ ਕਰਨ ਵਾਲਾ ਹੈਗਾ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਆਪਣੀ ਮਜ਼ਦੂਰੀ ਕਰਕੇ ਜਿਹੜਾ ਪਰਿਵਾਰ ਪਾਲ ਰਿਹਾ ਹੈਗਾ। ਛੋਟੀਆਂ ਛੋਟੀਆਂ ਚਾਰ ਬੱਚੀਆਂ ਹੈਗੀਆਂ, ਇੱਕ ਬੱਚਾ ਹੈਗਾ, ਛੋਟੇ ਛੋਟੇ ਬਿਲਕੁਲ ਬੱਚੇ ਹੈਗੇ ਆ। ਸੋ ਜਿੱਥੇ ਤੁਸੀਂ ਅੰਮ੍ਰਿਤ ਦੀ ਵੀਡੀਓ ਖੂਬ ਵਾਇਰਲ ਕੀਤੀ, ਇੱਥੋਂ ਤੱਕ ਇੱਕ ਪੱਤਰਕਾਰ ਨੂੰ ਕਹਿਣਾ ਪੈ ਗਿਆ, ਬਹੁਤ ਸਾਰੇ ਉੱਥੇ ਹੋਰ ਵੀ ਲੋੜਵੰਦ ਪਰਿਵਾਰ ਹੈਗੇ ਆ। ਬੇਸ਼ੱਕ ਦੀ ਅੰਮ੍ਰਿਤ ਦੀ ਅਸੀਂ ਬਹੁਤ ਮਦਦ ਕੀਤੀ ਹੈਗੀ ਏ, ਛੋਟੇ ਬੱਚੇ ਦੀ ਜਿਹੜੀ ਅਸੀਂ ਵੀਡੀਓ ਵਾਇਰਲ ਕਰਕੇ ਪਰਿਵਾਰ ਨੂੰ ਜਿਹੜਾ ਪਰਿਵਾਰ ਦੀ ਸੁੱਖ ਸਹੂਲਤ ਵਾਸਤੇ ਅਸੀਂ ਦਾਨ ਪੁੰਨ ਕੀਤਾ ਹੈਗਾ। ਸੋ ਅਸੀਂ ਉਮੀਦ ਕਰਾਂਗੇ, ਇਸ ਵੀਡੀਓ ਦੇ ਜ਼ਰੀਏ ਤੁਹਾਡੇ ਤੋਂ ਆਸ ਵੀ ਰੱਖਾਂਗੇ ਕਿ ਇਸ ਜਿਹੜਾ ਗਰੀਬ ਪਰਿਵਾਰ ਹੈਗਾ, ਲੋੜਵੰਦ ਪਰਿਵਾਰ ਹੈਗਾ, ਅਸੀਂ ਬਹੁਤ ਵੱਡੇ ਦਾਨੀ ਹੈਗੇ ਆ, ਜਿਹੜਾ ਸਾਡੇ ਪੰਜਾਬੀ ਭਾਈਚਾਰੇ ਵੀਰ ਹੈਗੇ, NRI ਵੀਰ ਹੈਗੇ ਆ, ਵੱਧ ਚੜ੍ਹ ਕੇ ਮਦਦ ਕਰਦੇ ਹੈਗੇ ਆ। ਇਸ ਗੁਹਾਰ ਦੇ ਨਾਲ ਅਸੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ, ਇਸ ਆਸ ਦੇ ਨਾਲ ਕਿ ਇਹ ਜਿਹੜਾ ਪਰਿਵਾਰ ਹੈਗਾ, ਇਸ ਪਰਿਵਾਰ ਦੀ ਤੁਸੀਂ ਬਾਂਹ ਫੜੋਗੇ ਔਰ ਇਸ ਨਗਰ ਨੂੰ, ਇਸ ਇਲਾਕੇ ਨੂੰ, ਇਸ ਦੋਨਾਂ ਪੰਚਾਇਤਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ, ਇਲਾਕੇ ਨੂੰ ਵੀ ਬੇਨਤੀ ਕਰਾਂਗੇ, NRI ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਸਾਡੇ ਕੋਲੇ ਅਸੀਂ ਛੋਟੀ ਛੋਟੀ ਮਦਦ ਦੇ ਨਾਲ ਅਸੀਂ ਕਿਸੇ ਦਾ ਵਧੀਆ ਰੈਣ ਬਸੇਰਾ ਬਣਾ ਸਕਦੇ ਹਾਂ। ਛੋਟੇ ਛੋਟੇ ਬੱਚੇ ਹੈਗੇ ਆ, ਮਾਸੂਮ ਬੱਚੇ ਹੈਗੇ ਆ, ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈਗਾ। ਸੋ ਅਸੀਂ ਇਸ ਆਸ ਦੇ ਨਾਲ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹੈਗੇ ਆ ਤੇ ਕਿਉਂਕਿ ਤੁਸੀਂ ਜਿਹੜੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਲਾਈਕ ਵੀ ਜ਼ਰੂਰ ਦੇਣਾ। ਜਿਹੜੇ ਸਾਡੇ ਚੈਨਲ ਹੈਗੇ ਆ, ਜਿਹੜੇ ਸਾਡੇ ਪੇਜ ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਕੀ ਹੈ ਜੀ?
ਸੋਨੀ ਹੈ ਵੀਰ।
ਕਿਹੜਾ?
ਕਾਲੇ ਕੀ ਠਾੜ ਹੈ ਵੀਰ। ਚਾਰ ਕੁੜੀਆਂ, ਇੱਕ ਮੁੰਡਾ।
ਕਰਦੇ ਹੋ?
ਸੀਰ ਕਰਦਾ ਮੇਰਾ ਘਰ ਵਾਲਾ ਤੇ ਮੈਂ ਇਦਾਂ ਘਰਾਂ ਦਾ ਕੰਮ ਕਰਦੀ।
ਠੀਕ ਹੈ।
ਹੁਣ ਘਰੋਂ ਬਾਹਰ ਕਰਤਾ ਤੇ ਇਹੋ ਹੀ ਕਹਿੰਦੇ ਵੀ ਸਾਨੂੰ ਕੋਈ ਹੁਣ ਮਦਦ ਦੇਵੇ ਤੇ ਅਸੀਂ ਕਿੱਥੇ ਜਾਈਏ ਹੁਣ ਸਿਆਲ ਦਾ ਮਹੀਨਾ।
ਹੋਰ ਕਿੱਥੇ ਰਹੋਗੇ ਸਿਆਲ 'ਚ?
ਹੁਣ ਜਿੱਥੇ ਮਹਾਰਾਜ ਨੇ ਪਤਾ ਹੋਊਗਾ ਹੁਣ।
ਹਾਂਜੀ।
ਰੱਬ ਨੂੰ ਹੀ ਪਤਾ ਹੋਊਗਾ ਹੁਣ ਕੋਈ।
ਬੇਘਰ ਹੋਏ ਪਏ?
ਹਾਂਜੀ, ਉਹਨਾਂ ਤੋਂ ਹੁਣ ਆਪਦਾ ਵਿਹਲਾ ਕਰਾ ਲਿਆ ਥਾਂ ਜੀ।
ਅੱਛਾ ਜੀ। ਹੋਰ ਹੋਰ ਹੈ ਨਹੀਂ ਛੱਤ ਰਹਿਣ ਲਈ?
ਹਾਂਜੀ, 100 ਕਿੱਲੇ ਦਾ ਮਾਲਕ। ਨਹੀਂ, ਕੋਈ ਨਹੀਂ ਹੈਗੀ, ਦੇ ਲਿਆ, ਵੇਖ ਲਓ ਸਾਹਮਣੇ ਹੀ ਤੁਹਾਡੇ।
ਅੱਛਾ ਜੀ।
ਹਾਂਜੀ, ਵਾਲਿਆ ਉਹਨੇ ਤੇ ਕਮਰੇ ਵੀ ਕਹਿੰਦਾ ਆਪਦੇ ਢਾਲੋ।
ਠੀਕ ਹੈ ਜੀ।
ਹਾਂਜੀ।
ਰਜਿਸਟਰੀ ਨਹੀਂ ਕਰਵਾਈ ਸੀ ਥਾਂ ਦੀ?
ਨਾ, ਉੱਦਾਂ ਦਿੱਤਾ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਦਿੱਤਾ ਵਾ, ਸਾਡੇ ਕੋਲ ਵਾਧੂ ਮਹਾਰਾਜ ਨੇ ਦਿੱਤਾ ਵਾ, ਤਾਂ ਅਸੀਂ ਨਹੀਂ ਪੈਸਾ ਧੇਲਾ ਲੈਣਾ।
ਅੱਛਾ ਜੀ। ਕਿੰਨੀ ਜ਼ਮੀਨ ਉਹਨਾਂ ਦੀ?
100 ਕਿੱਲਾ ਉਹਨਾਂ ਦੀ। ਹਾਂਜੀ।
ਕਿੰਨੇ ਚਿਰ ਬਾਅਦ ਵਾਇਆ ਜੀ?
12 ਸਾਲਾਂ ਬਾਅਦ।
12 ਸਾਲਾਂ ਬਾਅਦ ਵਾਪਸ ਲੈ ਲਿਆ ਜੀ?
ਹਾਂਜੀ, ਹਾਂ, 12 ਸਾਲਾਂ ਬਾਅਦ ਵਾਪਸ ਲੈ ਲਿਆ।
ਕਿੰਨੇ ਬੱਚੇ ਕਿੰਨੇ ਸਾਰੇ ਜੀ?
ਮੇਰੇ ਚਾਰ ਕੁੜੀਆਂ ਵਾ ਤੇ ਇੱਕ ਮੁੰਡਾ ਵਾ ਜੀ।
ਮਿਹਨਤ ਮਜ਼ਦੂਰੀ ਕਰਦੇ ਆ?
ਹਾਂਜੀ।
ਗੁਜ਼ਾਰਾ ਹੁੰਦਾ?
ਹਾਂਜੀ।
ਮੁਸ਼ਕਲ ਨਾਲ?
ਹਾਂਜੀ, ਸੀਰ ਕਰੀਦਾ, ਤੁਹਾਨੂੰ ਪਤਾ ਹੀ ਦਿਹਾੜੀ ਦੱਬੇ ਨਾਲ ਜੋ।
ਅੱਛਾ ਜੀ।
ਹਾਂਜੀ।
ਦਿਹਾੜੀ ਦੱਪਾ ਕਰ।
ਹੁਣ ਜਿਹੜੇ ਬਾਹਰ ਲੋਕ ਦੇਖ ਰਹੇ ਉਹਨਾਂ ਨੂੰ ਕੀ ਕਹੋਗੇ?
ਇਹੋ ਕਹਿੰਦੇ ਭੈਣ ਭਰਾ ਹੁਣ ਸਾਡੀ ਮਦਦ ਕਰਨ, ਅਸੀਂ ਘਰੋਂ ਬਾਹਰ ਹੋਏ ਹੁਣ।
ਸਾਨੂੰ ਘਰੋਂ ਬਾਹਰ ਕਰਦੇ ਪਏ ਆ।
ਅੱਛਾ ਅੱਛਾ, ਉਹਨਾਂ ਦੀ ਕਿੰਨੀ ਜ਼ਮੀਨ ਹੈ?
100 ਕਿੱਲੇ ਦਾ ਮਾਲਕ ਆ।
ਅੱਛਾ, ਉਹਨਾਂ ਤੁਹਾਨੂੰ ਥਾਂ ਦਿੱਤਾ ਸੀ ਰਹਿਣ ਲਈ?
ਹਾਂਜੀ।
ਅੱਛਾ, ਹੁਣ ਵਾਪਸ ਲੈ ਲਿਆ ਥਾਂ?
ਹਾਂਜੀ।
ਠੀਕ ਹੈ। ਹੁਣ ਜਿਹੜੇ ਲੋਕ ਦੇਖ ਰਹੇ, ਸਮਾਜ ਤੇ ਵੀ ਦੇਖ ਰਹੇ, ਉਹਨਾਂ ਨੂੰ ਕੀ ਕਹੋਗੇ?
ਸਾਨੂੰ ਕੋਈ ਮਦਦ ਕਰਨ।
ਅੱਛਾ ਜੀ, ਜਿਵੇਂ ਛੋਟੇ ਜਿਹੇ ਬੱਚੇ ਦੀ ਕੀਤੀ ਹੈ।
ਹਾਂਜੀ।
ਠੀਕ।
ਵੀ ਸਿਆਲ 'ਚ ਅਸੀਂ ਕਿੱਥੇ ਜਾਈਏ?
ਸਿਆਲ 'ਚ ਅਸੀਂ ਕਿੱਥੇ ਜਾਵਾਂਗੇ?
ਸਿਆਲ ਆਉਣ ਵਾਲਾ ਅੱਗੇ?
ਹਾਂਜੀ।
ਠੀਕ ਹੈ। ਕਿੰਨੇ ਭੈਣ ਭਰਾ ਹੋ?
ਚਾਰ ਭੈਣਾਂ, ਪੰਜਵਾਂ ਭਰਾ।
ਪੜ੍ਹਦੇ ਹੋ?
ਹਾਂਜੀ।
ਮਾਤਾ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਰਾਜ ਕੌਰ, ਕਾਲੇ ਕੀ ਠਾੜ।
ਪਿੰਡ ਕਿਹੜਾ ਜੀ? ਇਹ ਛੋਟੇ ਛੋਟੇ ਬੱਚਿਆਂ ਦਾ ਕੀ ਮਾਮਲਾ ਕੀ ਆਇਆ ਜੀ?
ਇਹ ਵੀਰ ਜੀ ਹੁਣ ਇਹਨਾਂ ਦੀ ਸਹਾਇਤਾ ਹੋਣੀ ਚਾਹੀਦੀ। ਉੱਤੋਂ ਸਿਆਲ ਆਉਣ ਡਿਆ, ਇਹਨਾਂ ਨੇ ਥਾਂ ਦੇ ਕੇ ਖੋਹ ਲਿਆ ਵਾ ਤੇ ਮਿਹਨਤ ਮਜ਼ਦੂਰੀ ਕਰਦੇ ਆ।
ਅੱਛਾ ਜੀ। ਪਰਿਵਾਰ ਗੁਜ਼ਾਰਾ ਵੀ ਔਖਾ ਹੈ ਜੀ।
ਹਾਂਜੀ ਹਾਂਜੀ। ਤੇ ਹਾਂਜੀ, ਇਸ ਵਕਤ ਤਾਂ ਤੁਹਾਨੂੰ ਪਤਾ ਹੀ ਆ ਵੀ ਜੋ ਕੁਛ ਬਣ ਡਿਆ। ਤਿੰਨ ਟਰੈਕਟਰ ਲਿਆਣ ਕੇ ਇਹਨਾਂ ਨੇ ਵਿੱਚ ਵਾਹ ਲਿਆ ਤੇ ਇਹਨਾਂ ਨੇ ਮੁੜ ਕੇ ਨਾ ਕੋਈ ਡੰਗਰ ਫੜਨ ਜੋਗੇ, ਵਿਚਾਰੀ ਨਿਆਣੀ ਪਿੱਟਦੀ ਰੋਂਦੀ ਰਹੀ ਵੀ ਮੈਂ ਬੱਚੇ ਲੈ ਕੇ ਕਿੱਥੇ ਵੜਾਂਗੀ।
ਅੱਛਾ ਜੀ। ਜੀ।
ਪਰ ਇੰਨਾ ਹੈਗਾ ਫਿਰ ਵੀ ਇਹਨਾਂ ਨੇ ਇੰਨਾ ਕੁ ਥਾਂ ਛੱਡ ਦਿੱਤਾ ਤੇ ਆਹ ਥਾਂ ਵਾਹ ਲਿਆ ਵਾ। ਤੇ ਹਾਂਜੀ ਹਾਂਜੀ, ਫਿਰ 6 ਮਹੀਨਿਆਂ ਦੀ ਮੋਹਲਤ ਅਸੀਂ ਆਖਿਆ ਸੀ ਸਾਨੂੰ ਦੇ ਦਿਓ ਤੇ ਇਹਨਾਂ ਨੇ ਮੋਹਲਤ ਦਾ ਵੀ ਨਹੀਂ ਕੋਈ ਸਾਨੂੰ ਜਵਾਬ ਦਿੱਤਾ।
ਇਹ ਵੀ ਮੋਹਲਤ ਦਿੱਤੀ ਥਾਂ ਤੇ? ਅੱਛਾ ਜੀ। ਅੱਛਾ ਜੀ।
ਹਾਂਜੀ।
ਨਹੀਂ, ਹੁਣ ਜਿਹੜੇ ਕਮਰੇ ਛੱਡੇ, ਕੋਈ ਥਾਂ ਟਾਈਮ ਦਿੱਤਾ ਉਹਨਾਂ ਨੇ ਕੋਈ?
ਉਹਨਾਂ ਟਾਈਮ ਦਿੱਤਾ ਸੀ, ਕਹਿੰਦੇ ਸੀ 6 ਮਹੀਨਿਆਂ ਦੇ ਅੰਦਰ। ਇਹਨਾਂ ਆਖਿਆ, ਸਾਡੀ ਪੰਚਾਇਤ ਨੇ ਆਖਿਆ ਵੀ 6 ਮਹੀਨੇ ਸਾਨੂੰ ਟਾਈਮ ਦੇ ਦਿਓ।
ਟਾਈਮ ਦੇ ਦਿਓ। ਠੀਕ ਹੈ ਜੀ।
ਇਹਨਾਂ ਨੇ ਕੋਈ ਸਾਨੂੰ
ਹੋਰ ਹੈਗੀ ਛੱਤ ਪਰਿਵਾਰ ਤੇ?
ਹਾਂਜੀ।
ਛੱਤ ਹੈਗੀ, ਸਹਾਰਾ ਹੈਗਾ ਹੋਰ?
ਨਹੀਂ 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 ਨਹੀਂ, ਕੋਈ ਸਾਚਾਰਾ ਨਹੀਂ ਗਾ।
ਕੋਈ ਸਹਾਰਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਠੀਕ।
ਤੇ ਇਹ ਤਾਂ ਤੁਹਾਨੂੰ ਪਤਾ ਹੀ ਆ ਕਿੱਥੇ ਵਿਚਾਰੇ ਜੀਵਨ ਗੁਜ਼ਾਰਾ ਕਰਨਗੇ, ਮੁੱਲ ਦੀਆਂ ਚੀਜ਼ਾਂ ਸਾਰੀਆਂ।
ਸਾਡਾ ਖਿਲਾਰਿਆ ਕਰ ਲੈਣਾ।
ਅੱਛਾ ਜੀ।
ਕੱਲ੍ਹ ਇਹਨਾਂ ਚੁੱਕ ਚੁੱਕ ਸਮਾਨ ਇੱਥੇ ਮਾਰਿਆ, ਕਿਤੇ ਕੋਈ ਹਾਲ ਨਹੀਂ। ਤੇ ਮੈਂ ਇਕੱਲੀ ਘਰੇ ਹਾਂ, ਮੈਂ ਕੁਝ ਕਰ ਨਹੀਂ ਸੀ ਸਕਦੀ।
ਅੱਛਾ ਜੀ।
ਹਾਂ ਹਾਂ, ਮੇਰੀ ਦੋਹਤੀ ਆ।
ਅੱਛਾ ਜੀ।
ਹਾਂਜੀ, ਤੇ ਮੈਨੂੰ ਤਾਂ ਹੌਲ ਪੈਂਦੇ ਸੀ ਵੀ ਕੀ ਬਣਿਆ ਤੇ ਕੀ ਨਹੀਂ, ਨਿੱਕੇ ਨਿੱਕੇ ਜਵਾਕ ਉੱਤੇ ਇੱਕ ਤੁਹਾਨੂੰ ਪਤਾ ਬੱਤੀ ਆ।
ਹਾਂਜੀ ਹਾਂਜੀ। ਹੁਣ ਮਦਦ ਦੀ ਗੁਹਾਰ ਚਾਹੀਦੀ।
ਹਾਂਜੀ, ਉਹਨਾਂ ਨੂੰ ਮਦਦ ਹੋਣੀ ਚਾਹੀਦੀ ਆ, ਸਹਾਇਤਾ ਹੋਣੀ ਚਾਹੀਦੀ ਆ।
ਸਮਾਜ ਸੇਵੀ।
ਤੇ ਹਾਂਜੀ, ਤੇ ਕਿੱਥੇ ਲਿੱਕੇ ਬਹਿਣਗੇ?
ਨਿੱਕੇ ਨਿੱਕੇ ਬੱਚੇ ਵਿਚਾਰੇ। ਠੀਕ ਹੈ, ਨਿੱਕੇ ਨਿੱਕੇ ਬੱਚਿਆਂ ਦੀ ਮਦਦ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ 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 ਹਾਂਜੀ।
ਮਜ਼ਦੂਰੀ ਕਰਦੇ ਆ ਜੀ?
ਮਨਜ਼ੂਰੀ, ਹਾਂਜੀ ਹਾਂਜੀ ਹਾਂਜੀ। ਉਹ ਵਿਚਾਰਾ ਆਪ ਤੁਹਾਨੂੰ ਪਤਾ ਹੀ ਆ ਜੋ ਕੁਛ ਕਰਨ ਡਿਆ ਵਾ, ਆਪ ਉਹ ਦਿਹਾੜੀ ਦਾ ਪਾ ਜਾਂਦੀ ਆ, ਬੱਚੇ ਨਿੱਕੇ ਨਿੱਕੇ ਪਾਲਣ ਡਈ ਆ।
ਗੁਜ਼ਾਰਾ ਔਖਾ ਹੁੰਦਾ ਜੀ।
ਹਾਂਜੀ, ਬਹੁਤ ਜ਼ਿਆਦਾ ਔਖਾ ਹੁੰਦਾ।
ਜਿਹੜੇ ਇਲਾਕੇ ਦੇ ਲੋਕ ਨੇ, ਸਮਾਜ ਸੇਵੀ ਦੇਸ਼ਾਂ ਵਿੱਚ ਬੈਠੇ, ਵਿਦੇਸ਼ਾਂ 'ਚ ਬੈਠੇ, ਮਦਦ ਕਰਨਾ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਸਹਾਇਤਾ ਕਰਨ ਸਾਡੀ ਤੇ ਸਾਨੂੰ ਇੰਨਾ ਵੀ ਹਾਂ
ਆ ਪਾਣੀ ਆਇਆ ਹੁਣ, ਉਹ ਵੀ ਸਾਡੀ ਕੋਈ ਸਰਪੰਚ ਨੇ ਮਦਦ ਨਹੀਂ ਕੀਤੀ, ਪਹਿਲੇ ਸਰਪੰਚ ਨੇ ਸਾਡੀ।
ਕੋਈ ਸਾਨੂੰ ਕੋਈ ਸੌਦਾ ਨਹੀਂ ਲੈਣ ਦਿੱਤਾ, ਕੋਈ ਕੁਛ ਨਹੀਂ ਲੈਣ ਦਿੱਤਾ। ਅਸੀਂ ਤਾਂ ਅੱਗੇ ਮਰੇ ਪਏ ਹਾਂ ਤਾਂ ਪਾਣੀ ਦੇ। ਤੇ ਥੋੜ੍ਹਾ ਜਿਹਾ ਆਹ ਸਾਡਾ ਇਹ ਵੀ ਕਰ ਹੋ ਗਿਆ, ਸਾਡੇ 'ਤੇ ਬਹੁਤ ਇਲਜ਼ਾਮ ਲੱਗਾ, ਸਾਡੇ 'ਤੇ ਇਹਨਾਂ ਨੇ ਲਾ ਤਾ। ਇਹਨਾਂ ਨੇ ਸਾਨੂੰ ਤਾਂ ਕਿਸੇ ਬੰਨੇ ਨਿਕਲਣ ਨਹੀਂ ਦਿੰਦੇ ਕਿਸੇ ਬੰਨੇ, ਸਾਨੂੰ ਇਹਨਾਂ ਤੋਂ ਖਤਰਾ ਹੀ ਖਤਰਾ ਵਾ।
ਕੀ ਨਾਮ ਕੀ ਵੀਰ ਜੀ?
ਮੇਰਾ ਨਾਮ ਮਨਦੀਪ ਸਿੰਘ ਜੀ।
ਠੀਕ ਹੈ ਜੀ, ਇਹ ਕੀ ਸਪਸ਼ਟੀਕਰਨ ਦੇ ਰਹੇ ਜੀ?
ਕਿ ਕੁਝ ਦਿਨ ਪਹਿਲਾਂ ਨਾ ਸਾਡੇ ਇੱਥੇ ਮੇਰੇ ਤੇ ਵੀਡੀਓ ਪਾਈ ਗਈ ਹੈ ਜੀ। ਮੈਂ ਨਾ ਆਪਣੇ ਖੇਤ ਮਤਲਬ ਕਿ ਉੱਥੇ ਮਜ਼੍ਹਬੀ ਸਿੱਖ ਪਰਿਵਾਰ ਆ, ਉਹਨਾਂ ਨੂੰ ਬਿਠਾਇਆ ਸੀ ਜੀ। ਉਹਨਾਂ ਨੂੰ 10 ਸਾਲ ਹੋ ਗਏ ਰਹਿਣ ਵਾਸਤੇ ਉੱਥੇ, ਮਤਲਬ ਕਿ ਉਹਨਾਂ ਨੇ ਕਮਰੇ ਪਾਏ ਹੋਏ ਆ ਜੀ। ਤੇ ਮੇਰੀ ਮਾਲਕੀ ਜ਼ਮੀਨ ਆ ਜੀ। ਮੇਰੀ ਜ਼ਮੀਨ ਦੇ ਵਿੱਚ ਤਿੰਨ ਚਾਰ ਪਰਿਵਾਰ ਹੋਰ ਬੈਠੇ ਹੋਏ ਜੀ, ਰਮਨ ਕੁਮਾਰ, ਪ੍ਰਗਟ ਸਿੰਘ, ਰਸਾਲ ਸਿੰਘ, ਤਿੰਨਾਂ ਚੌਂ ਪਰਿਵਾਰਾਂ ਨੂੰ ਮੈਂ ਹੋਰ ਜ਼ਮੀਨ ਦਾਨ ਦਿੱਤੀ ਹੋਈ ਜੀ।
ਜੀ।
ਤੇ ਉਹ ਮਤਲਬ ਕਿ ਉੱਥੇ 20 ਸਾਲਾਂ ਤੋਂ, 30 ਸਾਲਾਂ ਤੋਂ ਰਹਿੰਦਾ ਪਿਆ ਜੀ। ਉਹ ਵਧੀਆ ਪਰਿਵਾਰ ਰਹਿੰਦੇ ਪਏ, ਆਪਾਂ ਨੂੰ ਇੱਕ ਵਾਰੀ ਉਹਨੇ ਕਿਹਾ, ਤੁਸੀਂ ਉਹਨਾਂ ਕੋਲ ਜਾ ਕੇ ਪਤਾ ਵੀ ਕਰ ਸਕਦੇ ਜੀ।
ਉਹਨਾਂ ਦਾ ਵੋਟਾਂ ਦਾ ਵੀ ਕਿਹਾ ਜਾ ਰਿਹਾ ਕਿ ਵੋਟਾਂ ਕਰਕੇ ਜਿਹੜਾ ਉਹਨਾਂ ਨੂੰ ਉਠਾਇਆ ਜਾ ਰਿਹਾ।
ਨਹੀਂ ਜੀ, ਵੋਟਾਂ ਦਾ ਕੋਈ ਮਸਲਾ ਨਹੀਂ ਹੈ। ਇਹ ਇੱਕ ਸਾਲ ਹੋ ਗਿਆ, ਇੱਕ ਸਾਲ ਤੋਂ ਉਹਨਾਂ ਨੂੰ ਮੈਂ ਰੋਕ ਰਿਹਾ ਜੀ ਇਸ ਕੰਮ ਤੋਂ, ਤੇ ਇਹ ਨਹੀਂ ਰੁਕ ਰਿਹਾ ਜੀ।
ਅੱਛਾ ਜੀ।
ਕਦੀ ਉੱਥੇ ਮਤਲਬ ਕਿ ਸਾਡੇ ਖੇਤ ਲੱਗੇ ਆ, ਡੰਗਰ ਬੰਨ੍ਹ ਦਿੰਦੇ ਆ ਜੀ, ਕਦੀ ਕੁਛ ਕਰਦੇ ਨੇ, ਕਦੀ ਚੀਜ਼ਾਂ ਸੁੱਟਦੇ ਆ ਜੀ ਵਿੱਚ, ਉੱਥੇ ਬਹੁਤ ਨੁਕਸਾਨ ਹੋ ਰਿਹਾ ਜੀ।
ਠੀਕ ਹੈ।
ਜੇ ਕੱਲ੍ਹ ਨੂੰ ਉਸ ਜਗ੍ਹਾ ਦੇ ਵਿੱਚ ਕੋਈ ਨੁਕਸਾਨ ਹੁੰਦਾ ਵਾ ਤੇ ਸਾਡੇ ਤੇ ਮੁੜ ਕੇ ਮਤਲਬ ਕਿ ਅਸੀਂ ਉਸ ਚੀਜ਼ ਦੇ ਗੁਨਾਹਗਾਰ ਹੋਵਾਂਗੇ, ਤਾਂ ਕਰਕੇ ਇਸ ਚੀਜ਼ ਤੋਂ ਅਸੀਂ ਰੋਕ ਰਹੇ ਹਾਂ ਜੀ ਇਹਨਾਂ ਨੂੰ।
ਠੀਕ, ਕਹਿੰਦੇ ਘਰੋਂ ਬੇਘਰ ਕੀਤਾ ਗਿਆ।
ਨਹੀਂ, ਬੇਘਰ ਤਾਂ ਕੋਈ ਨਹੀਂ ਕੀਤਾ ਗਿਆ। ਅਸੀਂ ਤਾਂ ਇੱਕ ਵਾਰੀ ਇਹਨੂੰ ਕਿਹਾ ਨਹੀਂ, ਅਸੀਂ ਤਾਂ ਸਿਰਫ ਇਹ ਸੁਨੇਹਾ ਦੋ ਵਾਰੀ ਦੇ ਕੇ ਆਏ ਹਾਂ ਕਿ ਤੁਸੀਂ ਮਤਲਬ ਕਿ ਇੱਥੇ ਕੰਮ ਨਹੀਂ ਕਰਨਾ।
ਠੀਕ ਹੈ
ਇਹ ਪਹਿਲਾਂ ਬੇਘਰ ਸੀ, ਇਸ ਨਿੱਕੀ ਨਿੱਕੀਆਂ ਗੁੜੀਆਂ ਵੇਖ ਕੇ ਤਰਸ ਆਉਂਦਾ ਮੈਨੂੰ ਜੀ।
ਜੀ।
ਉਸ ਕੰਮ ਕਰਕੇ ਮੈਂ ਇਹਨਾਂ ਰੋਕਦਾ ਕਿ ਗਲਤ ਕੰਮ ਨਾ ਕਰੋ ਤੁਸੀਂ।
ਜੀ।
ਤਾਂ ਗੁੜੀਆਂ ਵਾਲ ਵੇਖ ਕੇ ਜੀ ਮੈਂ ਇਹਨਾਂ ਨੂੰ ਬਿਠਾਇਆ ਸੀ ਇੱਥੇ ਕਿ ਤੁਸੀਂ ਪਰਿਵਾਰ ਕੋਈ ਗੱਲ ਨਹੀਂ, ਰਹਿਣਾ ਇੱਥੇ ਰਹੀ ਜਾਓ, ਕੋਈ ਗੱਲ ਨਹੀਂ, ਜਗ੍ਹਾ ਨੂੰ ਫਿਰ ਕੀ ਹੋ ਗਿਆ ਜੀ।
ਜੀ। ਕਿੰਨਾ ਟਾਈਮ ਹੋ ਚੱਲਿਆ ਜੀ?
ਇਹਨਾਂ ਨੂੰ ਤਾਂ ਮੇਰੇ ਖਿਆਲ ਜੀ 7-8 ਸਾਲ ਹੋ ਗਏ ਨੇ ਇੱਥੇ ਰਹਿੰਦਿਆਂ ਨੂੰ ਜੀ।
ਅੱਛਾ ਜੀ।
ਉਹ ਉਹਦੇ ਬਹੁਤ ਵਧੀਆ ਰਹਿ ਰਹੇ ਜੀ।
ਕਮਰੇ ਵੀ ਤੁਹਾਡੇ ਵੱਲੋਂ ਬਣਾ ਕੇ ਦਿੱਤੇ ਗਏ ਸੀ?
ਹਾਂਜੀ, ਕਮਰੇ, ਹਾਂਜੀ, ਕਮਰੇ ਤੋਂ ਬਣਾ ਕੇ ਦਿੱਤੇ ਗਏ ਸੀ ਇਹਨਾਂ ਨੂੰ ਜੀ।
ਕਮਰੇ ਤੁਹਾਡੇ ਵੱਲੋਂ? ਠੀਕ ਹੈ ਜੀ। ਅੱਛਾ ਜੀ। ਉਹਨਾਂ ਵੱਲੋਂ ਇਹ ਇਹ ਇਲਜ਼ਾਮ ਹੈ ਨਾ ਕਿ ਥਾਂ ਵਾਹ ਲਿਆ ਗਿਆ ਉੱਥੋਂ।
ਕੋਈ ਗੱਲ ਨਹੀਂ ਸਾਡੀ ਜੀ। ਨਾ ਜੀ, ਕੋਈ ਇਵੇਂ ਦਾ ਕੋਈ ਇਲਜ਼ਾਮ ਕਿ ਉੱਥੇ ਰੁੱਖ ਸੀ ਜੀ, ਅਸੀਂ ਰੁੱਖਾਂ ਨੇ ਡੰਗਰ ਬੰਨ੍ਹਦੇ ਸੀ, ਸਾਡੀ ਫਸਲ ਦਾ ਨੁਕਸਾਨ ਕਰਦੇ ਸੀ।
ਅੱਛਾ ਜੀ।
ਅਸੀਂ ਉਹ ਰੁੱਖਾਂ ਵਾਲਾ ਥਾਂ ਉਹਦਾ ਪੱਧਰਾ ਕਰਕੇ ਤੇ ਉੱਥੇ ਕਣਕ ਬੀਜ ਕੇ ਆਏ। ਉਹ ਮੇਰੀ ਜ਼ਮੀਨ ਆ ਜੀ, ਇਹਨਾਂ ਦੇ ਕਮਰਿਆਂ ਲਾਗੇ ਕੋਈ ਇਵੇਂ ਦਾ ਨੁਕਸਾਨ ਨਹੀਂ ਕੀਤਾ ਉੱਥੇ, ਚਲੋ ਇਹ ਰਹਿ ਰਹੇ ਆ।
ਜਿਹੜੇ ਉਹ ਕਮਰੇ ਉਵੇਂ ਆ ਜੀ?
ਉਵੇਂ ਕਮਰੇ ਕਮਰੇ, ਨਾ ਇਹਨਾਂ ਨੂੰ ਗੱਲ, ਨਾ ਇਹਨਾਂ ਨੂੰ ਕੋਈ ਗਾਲੀ ਗਲੋਚ ਆ, ਨਾ ਇਹਨਾਂ ਨੂੰ ਕੋਈ ਬੋਲ ਬੁਲਈਆ ਆਇਆ ਜੀ।
ਐਵੇਂ ਦੀ ਕੋਈ ਗੱਲ ਨਹੀਂ ਹੋਈ।
ਕਮਰਿਆਂ ਨਾਲ ਕੋਈ ਟਾਟ ਵਈਆ ਨਹੀਂ ਕੀਤਾ?
ਨਾ ਜੀ ਨਾ, ਕੋਈ ਕਮਰੇ ਨਹੀਂ, ਕਮਰੇ ਤਾਂ ਦੂਰ ਕਾਫੀ ਹੈ ਜੀ, ਜ਼ਮੀਨ ਤੋਂ ਕਾਫੀ ਦੂਰ ਹੈ ਜੀ।
ਅੱਛਾ ਜੀ।
ਉਹ ਜ਼ਮੀਨ ਮਤਲਬ ਕਿ ਆਪਣੀ ਜਿਵੇਂ ਉੱਥੇ ਟਰਾਂਸਫਾਰਮਰ ਲੱਗਾ, ਜ਼ਮੀਨ ਖੁੱਲੀ ਪਈ ਸੀ, ਉੱਥੇ ਹੀ ਰੁੱਖ ਰਾਖ ਕਰਕੇ ਸੈੱਟ ਤੇ ਥਾਂ ਉੱਥੇ ਪੱਧਰਾ ਕੀਤਾ ਸਾਰਾ ਜੀ।
ਠੀਕ ਹੈ।
ਉਹ ਜ਼ਮੀਨ ਮੈਂ ਠੇਕੇ ਤੇ ਦਿੱਤੀ ਹੋਈ ਹੈ, ਜਿਹੜੇ ਜ਼ਮੀਨ ਤੇ ਬੀਜਦੇ ਆ ਫਿਰ ਉਹ ਲਾਗੇ ਨੁਕਸਾਨ ਹੁੰਦਾ ਜੀ। ਉਹ ਮੇਰੇ ਤੇ ਚਲਾਉਂਦੇ ਆ ਕਿ ਤੂੰ ਸਾਡੇ ਇੱਥੇ ਡੰਗਰ ਬੰਨਦੇ ਆ, ਸਾਡੀ ਫਸਲ ਦਾ ਨੁਕਸਾਨ ਕਰਦੇ ਆ। ਪਿਛਲੀ ਵਾਰੀ 2 ਕਨਾਲਾ ਥਾਂ ਤੇ ਇਹਨਾਂ ਨੇ ਮਤਲਬ ਕਿ ਝੋਨਾ ਸਾਡਾ ਡੰਗਰਾਂ ਦੇ ਨਾਲ ਹੀ ਖਰਾਬ ਕਰਤਾ ਜੀ। ਕਿਤੇ ਡੰਗਰ ਖੋਲਤੇ, ਕਦੇ ਕੁਛ ਕਰਤਾ, ਕਦੇ ਉੱਥੇ ਜੀ ਗੰਦ ਪਿਲ ਸੁੱਟੀ ਜਾਂਦੇ ਆ। ਉੱਥੇ ਜੀ ਸਾਰੇ ਬੈਠੇ ਰਹਿੰਦੇ ਆ ਕੇ ਚੋਖੇ ਜਾਣੇ ਜੀ।
ਜੀ।
ਤੇ ਉੱਥੇ ਮਤਲਬ ਕਿ ਕੰਮ ਇਹਨਾਂ ਦਾ ਚੱਲੀ ਜਾਂਦਾ ਜੀ।
ਕੀ ਨਾਮ ਕੀ ਹੈ ਜੀ?
ਬਲਜਿੰਦਰ ਸਿੰਘ।
ਕਿਹੜਾ ਪਿੰਡ?
ਕਾਲੇ ਕਥਾੜ ਜੀ।
ਕੀ ਹੈਗਾ ਮਾਮਲਾ ਜਿਹੜਾ ਹੁਣ?
ਮਾਮਲਾ ਇਹ ਜੀ, ਜ਼ਮੀਨ ਮੇਰੇ ਕੋਲੇ ਆ।
ਅੱਛਾ ਜੀ।
ਇਹ ਬਾਕੀ ਨਿਸ਼ਕਾਨ ਬਹੁਤ ਕਰਦੇ ਲਾਗੇ ਡੰਗਰ ਬੰਨ ਕੇ, ਤੇ ਅਸੀਂ ਤੇ ਜਿੰਨਾ ਕੁ ਥਾਂ ਪੱਧਰ ਕੀਤਾ ਆਪਦਾ ਹੀ ਕੀਤਾ, ਸਾਡੀਆਂ ਟਾਹਲੀਆਂ ਸਾਡੀਆਂ ਟਾਹਲੀਆਂ ਪੁੱਟ ਕੇ।
ਠੀਕ ਹੈ।
ਹਾਂਜੀ।
ਜਿਹੜਾ ਘਰ ਦਾ ਨੁਕਸਾਨ ਤਾਂ ਨਹੀਂ ਕੋਈ ਹੋਇਆ ਜੀ?
ਕੋਈ ਨਿਸ਼ਕਾਨ ਨਹੀਂ ਹੋਇਆ, ਤੁਸੀਂ ਜਾ ਕੇ ਵੀਡੀਓ ਬਣਾ ਸਕਦੇ ਹੋ ਹੁਣ ਵੀ ਸਾਡੇ ਨਾਲ।
ਠੀਕ ਹੈ ਜੀ।
ਕੋਈ ਨਿਸ਼ਕਾਨ ਨਹੀਂ ਕਰਦਾ, ਅਸੀਂ ਸਿਰਫ ਆਪਦੀਆਂ ਟਾਹਲੀਆਂ ਪੁੱਟੀਆਂ, ਟਾਹਲੀਆਂ ਵਾਲਾ ਥਾਂ ਪੱਧਰ ਕੀਤਾ।
ਰੁੱਖ ਪੁੱਟੇ ਗਏ ਤੁਹਾਡੇ ਵੱਲੋਂ?
ਰੁੱਖ ਪੁੱਟੇ ਸਾਡੇ ਆਪਦੇ ਖੁਦ ਪੱਟਣੇ ਸੀ ਅਸੀਂ, ਮਤਲਬ ਜ਼ਮੀਨ ਦੇ ਕੰਢੇ ਤੇ ਰੁੱਖ ਬੀਜੇ ਆ।
ਅੱਛਾ ਜੀ।
ਘਰ ਵੀ ਸਾਡਾ ਹੀ ਆ, ਅਸੀਂ ਤਾਂ ਉਤਰਾ ਹੀ ਪਾਇਆ, ਘਰ ਦੇ ਵੀ ਕੁਝ ਨਹੀਂ ਲੱਗਦੇ, ਤਾਂ ਸਾਡੀ ਜ਼ਮੀਨ ਆ, ਸਾਰਾ ਕੁਝ ਆ, ਮਾਲਕੀ ਜ਼ਮੀਨ ਆ, ਉਹ ਕਿਹੜਾ ਵੀ ਉਤਰਾ ਕੁਛ ਸ਼ਾਮਲਾਟ ਆ।
ਠੀਕ ਹੈ ਜੀ।
ਹਾਂਜੀ, ਇਹਦਾ ਜਾਣ ਕੇ ਐਵੇਂ ਪਾਰਟੀ ਤੌਰ ਤੇ ਜਾਣ ਕੇ ਵੀ ਇਹਨਾਂ ਨੇ ਖਬਰ ਲਵਾਤੀ ਆ, ਨਾ ਕੋਈ ਵੋਟਾਂ ਦਾ ਮਸਲਾ। ਇੱਕ ਸਾਲ ਤੋਂ ਇਹਨਾਂ ਨੂੰ ਤਾਂ ਅਸੀਂ ਪਹਿਲਾਂ ਕਹਿਣ ਡਏ ਹਾਂ, ਇਹਨਾਂ ਨੂੰ ਪੁੱਛ ਲਓ ਵੀ ਦਾ ਰੋਕਿਆ, ਇੱਕ ਸਾਲ ਹੋ ਗਿਆ ਇਸ ਗੱਲ ਨੂੰ, ਉਦੋਂ ਦਾ ਉਠਾਉਣ ਡਏ ਜੀ ਇਹਨਾਂ ਨੂੰ ਅਸੀਂ।
ਹੋਰ ਕਿੰਨੇ ਘਰ ਹੈਗੇ ਤੁਹਾਡੀ ਜ਼ਮੀਨ 'ਚ ਬੈਠੇ ਜਿਹੜੇ?
ਸਾਡੇ ਜ਼ਮੀਨ 'ਚ 4-5 ਘਰ ਬੈਠੇ ਆ ਜੀ।
ਠੀਕ ਹੈ, ਤੁਹਾਡੇ ਵੱਲੋਂ ਬਿਠਾਏ ਗਏ?
ਹਾਂਜੀ, ਇਹ ਸਰਪੰਚ ਸਾਹਿਬ ਦੇ ਫਾਦਰ ਸਾਹਿਬ ਵੱਲੋਂ ਬਿਠਾਏ ਗਏ, ਕਿਸੇ ਨੂੰ ਕੁਝ ਨਹੀਂ ਕਿਹਾ, ਜਾ ਕੇ ਪੁੱਛ ਸਕਦੇ ਜੀ।
ਠੇਕੇ ਤੇ ਤੁਹਾਡੇ ਕੋਲ ਹੀ?
ਹਾਂਜੀ, ਮੇਰੇ ਕੋਲ ਠੇਕੇ ਦੀ ਜ਼ਮੀਨ ਹੈ ਜੀ।
ਠੀਕ।
ਹਾਂਜੀ।
ਨਾਮ ਕੀ ਹੈ ਜੀ?
ਇਹ ਰਮਨ ਕੁਮਾਰ ਜੀ।
ਕਿਹੜਾ ਪਿੰਡ ਆ?
ਕਾਲੇ ਕਠਾੜ।
ਜਿਹੜਾ ਪਿਛਲੇ ਦਿਨੀ ਮਨਦੀਪ ਨਾਲ ਵਿਵਾਦ ਹੋਇਆ ਸੀ, ਥਾਂ ਨੂੰ ਲੈ ਕੇ ਜਿਹੜਾ ਝਗੜਾ ਸੀਗਾ?
ਹਾਂਜੀ।
ਉਸੇ ਦਿੱਤੀ ਥਾਂ 'ਚ ਤੁਸੀਂ ਵੀ ਰਹਿ ਰਹੇ ਹੋ?
ਹਾਂਜੀ।
ਠੀਕ, ਕੀ ਕਹੋਗੇ ਜੀ?
ਪਰ ਸਾਨੂੰ ਤਾਂ ਅਸੀਂ ਆਪਦੇ ਬਾਰੇ ਸਾਨੂੰ ਤਾਂ 25 ਸਾਲ ਹੋ 20 25 ਸਾਲ ਹੋ ਚੱਲੇ ਸਾਨੂੰ ਤਾਂ।
ਅੱਛਾ ਜੀ।
ਇਹਨਾਂ ਦੇ ਡੈਡੀ ਨੇ ਸਾਨੂੰ ਜਗ੍ਹਾ ਦਿੱਤੀ, ਸਾਨੂੰ ਤਾਂ ਇਹਨਾਂ ਕਦੇ ਆਖਿਆ ਨਹੀਂ।
ਆਹ ਜਿਹਦੇ ਤੇ ਕਲਾ ਨਿਸ਼ਾਨੀ ਨਹੀਂ ਲੱਗਿਆ ਜਿਹੜੀ।
ਉਹ ਖੰਭੇ ਤੇ ਤੋੜ।
ਹਾਂਜੀ, ਆਹ ਉੱਥੇ ਤੱਕ ਹੀ ਨਾ ਵਾਲਿਆ ਵਾ। ਇਹ ਤੇ ਰੂੜੀ ਉਹ ਵੀ ਚੱਕ ਲਈ ਇਹਨਾਂ ਨੇ।
ਕਿਵੇਂ?
ਆ ਵੇਖੋ ਮੇਰਾ ਵੀਰ ਇਧਰ ਨਾਲ ਨਾਲ ਆ ਵੇਖੋ, ਜੇ ਕੱਲ ਕਣਕ ਬੀਜੀ, ਉਗਵੂਗੀ ਕਣਕ? ਆਖੋ ਕਿੱਥੇ ਤੱਕ ਪਾਣੀ ਛੱਡਿਆ ਪਿਆ। ਜਿਹੜਾ ਇਹ ਵੋਟਾਂ ਬਾਟਾਂ ਦਾ ਕਹਿੰਦੇ, ਸਾਡਾ ਵੋਟਾਂ ਦਾ ਕੋਈ ਨਹੀਂ, ਕੋਈ ਸਾਡਾ ਵੋਟਾਂ ਦਾ ਰੌਲਾ ਨਹੀਂਗਾ, ਕੋਈ ਕੁਛ ਨਹੀਂਗਾ ਇਹਨਾਂ ਨਾਲ। ਆ ਵੇਖੋ ਨੁਕਸਾਨ ਕੀਤਾ ਸਾਡਾ।